ਕਬੱਡੀ, ਉਹ ਤਾੜੀਆਂ ਜ਼ੋਰਦਾਰ। ਜੱਪ ਖਡੂਰ ਸਾਹਿਬ ਵਾਲਾ ਕਬੱਡੀ ਪਾ ਰਿਹਾ। ਇੱਕ ਨਾ ਘੋੜਾ ਜਿੱਤਿਆ ਇਪਣਾ ਦੇ ਮੇਲੇ ਤੋਂ, ਉਹ ਬੱਲੇ ਬੱਲੇ ਕਰਵਾ ਗਿਆ ਦੁਆਬੇ 'ਚ ਜਾ ਕੇ। ਕਹਿੰਦੇ ਮਾਝੇ ਵਾਲਾ ਇੱਕ ਵਿਛਾ ਗਿਆ, ਇਹ ਭੰਗਾਲੇ ਵਾਲਾ ਸੁੱਖ। ਟੱਕਰ ਜੱਪ ਦੇ ਨਾਲ ਹੋ ਗਈ ਹੈ, ਇਹ ਭੰਗਾਲੇ ਵਾਲਾ ਸੁੱਖ, ਪਰ ਜੱਪ ਖਡੂਰ ਸਾਹਿਬ ਦਾ ਆ ਥਾਪੀ ਮਾਰੀ ਆ, ਆ ਥਾਪੀ ਮਾਰੀ ਆ, ਆ ਥਾਪੀ ਮਾਰੀ ਆ। ਆ ਕਬੱਡੀ ਪਾਉਣ ਦੇ ਲਈ ਜੁਗਰਾਜ ਸਿੰਘ। ਲੈ ਵੀ ਇੱਕ ਮੈਂ ਇਲਾਕਾ ਪਿਆਰ ਕਰਦਾ ਹੈ, ਆਹ ਧਰਤੀ ਪਿਆਰ ਕਰਦੀ ਹੈ, ਬਾਬਾ ਬੁੱਢਾ ਸਾਹਿਬ ਜੀ ਦੀ ਜਨਮ ਭੂਮੀ ਹੈ। ਭਰਦੇ ਜੱਫਾ ਜੇ ਸਵਾਦ ਜਾਂ ਕਹਿੰਦੇ ਗੋਪੀ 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 ਗੋਪੀ। ਏ ਓ ਤਾੜੀਆਂ, ਜੇ ਟੱਕਰ ਏਕਮ ਦੇ ਨਾਲ ਹੋ ਜੇ, ਉਹ ਗੱਲ ਵੱਖਰੀ ਹੋ ਜਾਣੀ ਹੈ।
ਓ ਤਾੜੀਆਂ ਜ਼ੋਰਦਾਰ।
ਜਲਾਲਪੁਰੀਆ ਹਰਮਨ ਰੱਗ ਖਾ ਵੱਧ ਕੇ ਕਰ ਖਾਂ ਟਰਾਈ, ਔਰ ਸਵਾਦ ਵੱਖਰਾ ਵੱਜ ਜਾਣਾ। ਜੱਪ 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 ਖਡੂਰ ਸਾਹਿਬ ਦੀ ਧਰਤੀ, ਔਰ ਟੱਕਰ ਭੰਗਾਲੇ ਵਾਲੇ ਸੁੱਖ ਦੇ ਨਾਲ ਹੈ। ਦੋਨੇ ਮਾਲੇ ਟੌਪ ਦੇ। ਜੱਪ ਦੀ ਭਾਈ ਕਬੱਡੀ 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 ਕਬੱਡੀ। ਏ ਆ
ਆ ਸਵਾਦ ਹੈ, ਆ ਸਵਾਦ ਹੈ। ਥਾਪੀ ਵੱਜੀ ਹੈ, ਇੱਕ ਨਹੀਂ ਦੋ ਨਹੀਂ।
ਘਰਾਂ ਤੋਂ ਨਹੀਂ ਹੁੰਦੀਆਂ, ਬਹੁਤ ਦਰਮਿਆਨੇ ਘਰਾਂ ਦੇ ਵਿੱਚੋਂ ਕਬੱਡੀ ਖੇਡਦੀਆਂ ਨੇ। ਉਹ ਖਿਡਾਰਨ ਦੀਆਂ ਸਾਥੀ ਖਿਡਾਰਨਾਂ ਗਰਾਊਂਡ ਦਾ ਚੱਕਰ ਲਾਉਣਗੀਆਂ। ਜ਼ਰੂਰ ਸਾਰਿਆਂ ਨੇ ਉਹ ਖਿਡਾਰਨ ਦੀ ਮਦਦ ਕਰਨੀ ਹੈ। ਧੰਨਵਾਦ ਹੋਵੇਗਾ ਸਾਰਿਆਂ ਦਾ। ਆਹ ਟੱਕਰ ਹਰਪਾਲ ਦੇ ਨਾਲ ਹੋ ਗਈ ਹੈ। ਟੱਕਰ ਤੂਫਾਨ ਹਰਪਾਲ, ਤੂਫਾਨ ਹਰਪਾਲ, ਪਰ ਇੱਧਰ ਤੂਫਾਨ
ਇਹ ਤੂਫਾਨ ਹੈ, ਇਹ ਤੂਫਾਨ ਹੈ ਕਿ ਔਖੇ ਰੋਕਣੇ ਤੂਫਾਨ।
ਦੱਸ ਵੀ ਜਿੰਨੇ ਜੋਗੇ ਹੈਗੇ ਜ਼ਰੂਰ ਮਦਦ ਕਰਿਓ, ਕਿਉਂਕਿ ਖਿਡਾਰਨ ਦੇ ਸੱਟ ਥੋੜੀ ਜ਼ਿਆਦਾ ਲੱਗੀ ਹੈ। ਜ਼ਰੂਰ ਸਾਰਿਆਂ ਨੇ ਮਦਦ ਕਰਨੀ ਨਾ ਖਿਡਾਰਨਾਂ ਦੀ। ਆਹ ਕਬੱਡੀ ਜੱਪ ਦੀ ਪੈ ਗਈ ਆ। ਗੁਰਦਿੱਤਿਆ ਇੱਕੋ ਗਰਾਊਂਡ ਦਾ ਖਿਡਾਰੀ ਆ, ਲੱਗ ਖਾ ਟੁੱਟ ਕੇ ਤੇ ਕਹਿ ਕੀ ਕਮੀਆਂ ਪੇਸ਼ੀਆਂ, ਪਰ ਗੋਪੀ ਤੇ ਜੱਪ, ਗੋਪੀ ਦੇ ਜੱਪਾ, ਟੱਕਰ ਦਾ ਕੋਈ ਮੁੱਲ ਨਹੀਂ।
ਉਹ ਲਾ ਲਓ ਸਵਾਦ ਤਾੜੀਆਂ ਮਾਰ ਕੇ।
ਟੱਕਰ ਦਾ ਏ ਬੱਲੇ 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 ਬੱਲੇ, ਉਹ ਤਾੜੀ ਦਾ
ਪੁਰੀਏ ਦਾ ਸਨਮਾਨ ਅਜੂ ਕੋਟ ਹੈਪੀ ਵੀਰ ਤੇ ਚਾਚਾ ਸੁਭਾਸ਼ ਜੀ ਵੱਲੋਂ ਦੇਸੀ ਘਿਓ ਦੇ ਟੀਮ ਦੇ ਨਾਲ ਹੋਵੇਗਾ ਅੱਜ ਦੇ ਖੇਡ ਮੇਲੇ ਦੇ ਉੱਪਰ। ਇਹ ਵੱਡਾ ਸਨਮਾਨ ਹੈ। ਭਾਵੀ ਗੱਭਰੂ ਦਾ ਕੋਟ ਵਾਲਿਆ, ਦੂਜੇ ਪਾਸੇ ਹਰਪਾਲ ਉਹ ਖਡੂਰ ਸਾਹਿਬੀਏ ਨੇ ਰੱਖਿਆ ਧੌਣ ਤੇ ਹੱਥ। ਬੱਲੇ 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 ਬੱਲੇ। ਆਹ ਕਬੱਡੀ, ਆਹ ਕਬੱਡੀ, ਆਹ ਕਬੱਡੀ, ਆਹ ਟੱਕਰ, ਆਹ ਟੱਕਰ ਤੇ ਟੱਕਰ ਦਾ ਕੋਈ ਮੁੱਲ ਨਹੀਂ।
ਆ ਕੋਈ ਮੁੱਲ ਨਹੀਂ, ਕੋਈ ਮੁੱਲ। ਆ ਤੂਫਾਨ ਨੇ ਵੀ ਥਾਪੀ ਮਾਰ ਕੇ।
ਵੀ ਅਗਲੀ ਕਬੱਡੀ ਪਾ ਗੱਭਰੂ ਜਵਾਨਾ। ਉਧਰ ਜੱਪ ਦੀਆਂ ਵੀ ਦੋ ਕਬੱਡੀਆਂ, ਗੋਪੀ ਕੈਨੇਡਾ ਤੇ ਪ੍ਰਿੰਸ ਆਸਟ੍ਰੇਲੀਆ ਦੇ ਵੀਰ ਵੱਲੋਂ ਦੋ ਰੇਡਾਂ 2000 ਦੀ ਹੋਣਗੀਆਂ। ਇਧਰ ਮੰਨੂ ਬੈਠਾ ਅਮਰੀਕਾ ਦੇ ਵਿੱਚ ਤੇ ਭੇਜਾ ਬੈਠਾ ਨਿਊਜ਼ੀਲੈਂਡ ਤੇ ਆ ਸਾਹਮਣੇ ਉਹ ਚੜ ਗਿਆ ਸੱਤ ਦੀ ਪੁਲੀ ਤੇ ਬੜਾ ਏ ਥਾੜ, ਏ ਥਾੜ, ਏ ਥਾੜ। ਇਹ ਦਰਸ਼ਕ ਵੀਰੋ, ਹੁਣ ਤਾੜੀਆਂ, ਹੁਣ ਤਾੜੀਆਂ, ਹੁਣ ਤਾੜੀਆਂ।
ਏ ਬੱਲੇ ਬੱਲੇ ਬੱਲੇ।
ਇਹ ਸਾਹਮਣਾ ਵਰਗੇ ਮੱਲ ਹੈ। ਮੈਂ ਪਹਿਲਾਂ ਆਖਿਆ ਸ਼ੇਰ ਦੇ।
ਉਧਰ ਪਵਿੱਤਰ ਸਾਡਾ ਵੀਰ ਪੁਰਤਗਾਲ ਤੋਂ, ਉਹ ਕਹਿੰਦਾ ਕਿ ਏਕਮ ਦਾ ਜੱਫਾ ਇੱਕੋ ਸਾਡੇ ਲਈ 1000 ਦਾ। ਅਜੂ ਵੀਰ ਮੰਨੂ USA, ਉਹਨਾਂ ਵੀਰਾਂ ਵੱਲੋਂ ਵੀ ਏਕਮ ਦਾ ਜੱਫਾ 1000 ਦਾ। ਏਕਮ ਦੇ ਹੁਣ ਇੱਕੋ ਹੀ ਜੱਫਾ ਹੋਣਾ ਤੇ ਨਾਲ ਸਾਡੇ ਗੋਪੀ ਹੋਰੀ, ਪ੍ਰਿੰਸ ਹੋਰੀ ਕਹਿੰਦੇ 2000 ਸਾਡੇ ਵੱਲੋਂ ਪਾ ਦਿਓ। ਏਕਮ ਦਾ ਇੱਕੋ ਜੱਫਾ ਹੁਣ 4000 ਦਾ। ਤੇ ਫਰੰਦੀਪੁਰੀ ਇਹਦਾ ਉਹ ਕਹਿੰਦੇ ਟੱਕਰ ਫੌਜੀ ਦੇ ਨਾਲ ਹੋ ਗਈ ਟੱਕਰ, ਹੋ ਗਈ, ਹੋ ਗਈ, ਹੋ ਗਈ ਟੱਕਰ ਫੌਜੀਆ, ਹੋ ਗਈ ਟੱਕਰ।
ਓ ਗੋਪੀ ਦਾ ਜੱਫਾ ਵਧੀਆ ਲਗਾ ਦੇ। ਉਹ ਆਇਆ ਸਵਾਦ ਮੱਝ।